ਇੱਕ ਜੂਨ ਨੂੰ ਹੋਣ ਵਾਲੀਆਂ ਲੋਕ ਸਭਾ ਚੋਣਾਂ ਦੇ ਸਬੰਧ ਵਿੱਚ ਭਾਰਤੀ ਚੋਣ ਕਮਿਸ਼ਨ ਦੀਆਂ ਹਦਾਇਤਾਂ ਤੇ ਜਲੰਧਰ ਲੋਕ ਸਭਾ ਹਲਕਾ ਅਧੀਨ ਆਉਂਦੇ ਹਲਕਾ Phillaur thirty ਵਿਖੇ ਪਚਾਸੀ ਸਾਲਾਂ ਦੀ ਉਮਰ ਦੇ ਵੋਟਰਾਂ ਵੱਲੋਂ ਘਰਾਂ ਵਿੱਚ ਹੀ ਵੋਟ ਪਾਉਣ ਦੀ ਇੱਛਾ ਪ੍ਰਗਟਾਈ ਸੀ, ਜਿਸ ਨੂੰ ਧਿਆਨ ਵਿੱਚ ਰੱਖਦਿਆਂ ਐਸਡੀਐਮ ਕਮ ਰਿਟਰਨਿੰਗ ਅਫਸਰ ਫਿਲੌਰ ਅਮਨਪਾਲ ਸਿੰਘ ਵੱਲੋਂ ਨੌ ਟੀਮਾਂ ਦੇ ਅਮਲੇ ਨੂੰ ਬੱਤੀ ਪਿੰਡਾਂ ਲਈ ਰਵਾਨਾ ਕੀਤਾ ਗਿਆ ਹੈ, ਜੋ ਕਿ ਘਰ ਘਰ ਜਾ ਕੇ ਉਹਨਾਂ ਵੋਟਰਾਂ ਦੀਆਂ ਵੋਟਾਂ ਨੂੰ ਬੈਲਟ ਪੇਪਰ ਰਾਹੀਂ ਪਵਾਉਣਗੇ। ਇਸ ਮੌਕੇ ਬੀਡੀਪੀਓ ਰਜਿੰਦਰ ਕੌਰ, ਹੰਸਰਾਜ, ਪ੍ਰਦੀਪ ਕੁਮਾਰ, ਸੁਖਦੇਵ ਸਿੰਘ, ਸੁਰਿੰਦਰਪਾਲ, ਪੰਚਾਇਤ ਸੈਕਟਰੀ ਅਤੇ ਹੋਰ ਮੌਜੂਦ ਸਨ। ਫਿਲੌਰ ਤੋਂ Phillaur Tv ਲਈ ਸੰਦੀਪ ਪਟਿਆਰਾ ਦੀ ਖਾਸ ਰਿਪੋਰਟ।
ਲੋਕ ਸਭਾ ਦੋ ਹਜ਼ਾਰ ਚੌਵੀ ਦੀਆਂ ਜੋ ਇੱਕ ਜੂਨ ਚੋਣਾਂ ਹੋ ਹੋਣ ਜਾ ਰਹੀਆਂ ਹਨ, ਉਸੇ ਲੜੀ ਦੇ ਵਿੱਚ ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਅਤੇ ਸੀਈਓ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜ਼ਿਲ੍ਹਾ ਜਲੰਧਰ ਪਾਰਲੀਮੈਂਟਰੀ ਕਨਸਟੀਚੁਐਂਸੀ ਜ਼ੀਰੋ ਚਾਰ ਦੇ ਅੰਦਰ ਅਸੈਂਬਲੀ ਕਨਸਟੀਚੁਐਂਸੀ ਜ਼ੀਰੋ ਤੀਹ ਦੇ ਵਿੱਚ ਅੱਜ ਸਾਡੇ ਜਿਹੜੇ ਸੀਨੀਅਰ ਸਿਟੀਜ਼ਨ ਹਨ, ਜਿਹੜੇ ਕਿ ਪਚਾਸੀ ਸਾਲ ਤੋਂ ਉੱਪਰ ਦੀ ਉਮਰ ਦੇ ਹਨ ਅਤੇ ਪਰਸਨਸ ਵਿਦ ਡਿਸੇਬਿਲਟੀ, ਜਿਨ੍ਹਾਂ ਨੇ ਇਲੈਕਸ਼ਨ ਕਮਿਸ਼ਨ ਦੇ ਮਾਪਦੰਡਾਂ ਅਤੇ ਹਦਾਇਤਾਂ ਤਹਿਤ ਆਪਣੇ ਘਰ ਬੈਠੇ ਵੋਟ ਪਾਉਣ ਦੀ ਇੱਛਾ ਜ਼ਾਹਰ ਕੀਤੀ ਸੀ ਅਤੇ ਉਹ ਐਲੀਜੀਬਲ ਸੀਗੇ, ਉਹਨਾਂ ਦੀਆਂ ਵੋਟਾਂ ਪਾਉਣ ਵਾਸਤੇ ਅੱਜ ਸਾਡੀਆਂ ਟੀਮਾਂ ਉਹਨਾਂ ਦੇ ਘਰ ਜਾ ਕੇ ਉਹਨਾਂ ਤੋਂ ਪੋਸਟਲ ਬੈਲਟ ਰਾਹੀਂ ਵੋਟ ਪਾਉਣਗੀਆਂ। ਅਤੇ ਅੱਜ ਹੁਣ ਇਸ ਵੇਲੇ ਸਾਡੀ ਟੀਮਾਂ ਇੱਥੋਂ ਜਾ ਰਹੀਆਂ ਹਨ ਅਤੇ ਇਹਨਾਂ ਨੇ ਉਹਨਾਂ ਸਾਰੇ ਸਿਟੀਜ਼ਨਸ ਨਾਲ ਜਿਨ੍ਹਾਂ ਨੇ ਵੋਟਾਂ ਅੱਜ ਪਾਉਣੀਆਂ ਹਨ, ਉਹਨਾਂ ਦਾ ਟਾਈ ਅਪ ਕਰ ਲਿਆ ਹੈ ਅਤੇ ਇਹ ਵੋਟਾਂ ਹੁਣ ਉਹਨਾਂ ਤੋਂ ਇਹ ਹਦਾਇਤਾਂ ਅਤੇ ਵਿਧੀ ਅਨੁਸਾਰ ਉਹਨਾਂ ਤੋਂ ਘਰ ਤੋਂ ਪਵਾਈਆਂ ਜਾਣਗੀਆਂ। ਅਤੇ ਮੇਰੀਆਂ ਇਸ ਸੰਬੰਧ ਵਿੱਚ ਸਾਰੀਆਂ ਹੀ ਟੀਮਾਂ ਨੂੰ ਅਤੇ ਸ਼ੁਭਕਾਮਨਾਵਾਂ ਹਨ।